ਲਓ ਵੀ ਚੋਬਰੋ, Massey Ferguson ਨੇ ਕੱਢਤਾ ਇੱਕ masterpiece 254 DI Massey Ferguson tractor. ਤੇ ਦੋਸਤੋ, ਅੱਗੇ ਤੁਹਾਨੂੰ ਸਪੈਸੀਫਿਕੇਸ਼ਨ ਵਗੈਰਾ ਦੱਸਦੇ ਆਂ ਵੀ ਕੀ ਕੁਆਲਿਟੀ ਨੇ ਇਹਦੇ 'ਚ ਤੇ ਕਿੰਨੇ ਹਾਰਸ ਪਾਵਰ ਆ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਠੀਕ ਹੈ ਦੋਸਤੋ।
ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ? ਮੈਂ ਤੁਹਾਡਾ ਆਪਣਾ Nimana Malhi. ਤਾਂ ਦੋਸਤੋ ਆਪਾਂ ਆਏ ਆ ਜੀ Massey Ferguson ਵਾਲਿਆਂ ਕੋਲੇ। ਮੇਲੇ 'ਚ ਇਹਨਾਂ ਨੇ ਨੁਮਾਇਸ਼ ਵਾਸਤੇ ਟਰੈਕਟਰ ਲਾਏ ਨੇ। ਤੇ ਇਹ ਬਾਈ ਜੀ ਨਵਾਂ ਮਾਡਲ ਆ, ਕੀ ਨਾਮ ਜੀ ਆਪਣਾ?
ਹਾਂਜੀ ਬਿਲਕੁਲ। ਨਿਰਮਲ ਸਿੰਘ ਨਾਮ ਹੈ ਜੀ ਮੇਰਾ।
ਨਿਰਮਲ ਸਿੰਘ ਆ ਜੀ।
ਹਾਂਜੀ।
ਇਹ 4x4 model ਆ ਜੀ।
ਹਾਂ, ਇਹ 4x4 model ਆ, ਇਹਦੇ ਵਿੱਚ 2 ਵੀਲ ਵੀ ਆ ਜਾਂਦਾ ਆਪਣਾ ਜੀ।
ਅੱਛਾ, ਟੂ ਵੀਲ ਵੀ ਆ ਜਾਂਦਾ।
ਹਾਂਜੀ।
ਇਹੋ ਜੀ ਕੀ ਖਾਸ ਆ ਇਸ ਟਰੈਕਟਰ ਦੇ ਵਿੱਚ ਜਿਹੜਾ ਕਿ ਕਿਸਾਨ ਨੂੰ ਲੈਣਾ ਚਾਹੀਦਾ?
ਇਹ ਮੰਨ ਲਓ ਜੀ ਆਪਣਾ 50 HP ਜੀ ਟਰੈਕਟਰ ਹੈ ਜੀ, ਸਾਦੇ ਪੰਪ 'ਚ ਆ ਜਾਂਦਾ ਹੈਗਾ ਤੇ 4x4 'ਚ ਆ ਜਾਂਦਾ ਹੈਗਾ, ਤੇ ਨਾਲ ਇਹਦੇ 'ਚ ਮਤਲਬ ਗੇਅਰ ਬਾਕਸ ਵੀ ਜਿਵੇਂ ਲੋੜਾਂ ਨੂੰ ਦੇਖਦੇ ਹੋਏ ਬਣਾਇਆ ਹੋਇਆ ਹੈਗਾ।
ਅੱਛਾ ਜੀ,
ਤੇ ਆਪਣਾ 3 ਸਪੀਡ ਟਰੈਕਟਰ ਹੈ ਇਹ, ਨਾਲ ਸੁਪਰ ਸ਼ਟਲ ਆ, ਜਿੰਨਾ ਗਾਂਹ ਨੂੰ ਭੱਜਦਾ ਓਨਾ ਹੀ ਬੈਕ ਵੀ ਭੱਜਦਾ ਇਹ।
ਅੱਛਾ ਜੀ, ਅੱਛਾ ਜੀ। ਅੱਛਾ, ਓਨਾ ਹੀ ਬੈਕ ਭੱਜਦਾ।
ਹਾਂਜੀ।
ਤੇ ਕਿੰਨੇ ਹਾਰਸ ਪਾਵਰ ਦੱਸਿਆ ਸੀ ਵੀਰੇ?
ਇਹ 50 ਹਾਰਸ ਪਾਵਰ ਆਈ ਆਪਣਾ।
50 ਹਾਰਸ ਪਾਵਰ Massey ਦਾ ਹੈ।
ਹਾਂਜੀ। ਹਾਂਜੀ।
ਵੈਸੇ ਵੀ ਟਰੈਕਟਰ ਹੈ। ਤੇ ਇਹ 3 ਸਪੀਡ ਆ ਜੀ।
ਹਾਂਜੀ, 3 ਸਪੀਡ ਆ, ਲੋ ਹਾਈ ਮੀਡੀਅਮ।
ਤੇ ਅੱਛਾ, ਲੋ ਹਾਈ ਮੀਡੀਅਮ। ਤੇ ਇਹਦੀ ਲਿਫਟ ਕਪੈਸਿਟੀ ਕਿੰਨੀ ਹੈ ਵੀਰੇ?
ਇਹਦੀ ਹੈਗੀ ਹੈ 2050 ਕੇ ਜੀ।
2050 ਕੇ ਜੀ। ਤੇ ਚੱਕਰ ਕਿੰਨੇ ਇਹਦੇ ਵੀਰੇ?
ਹਾਂਜੀ।
ਪਿੱਛੋਂ ਜਿਹੜਾ ਘੁੱਕਦਾ ਹੁੰਦਾ, ਕੀ ਕਹਿੰਦੇ ਹੁੰਦੇ ਉਹਨੂੰ, ਪੀਟੀਓ ਦੇ?
ਪੀਟੀਓ ਦੇ? ਪੀਟੀਓ ਵਿੱਚ ਆਪਣੀ ਆ ਜਾਂਦੀ ਹੈ ਜੀ ਚਾਰ ਤਰ੍ਹਾਂ ਦੀ। ਇੱਕ ਤਾਂ ਲਾਈਵ ਪੀਟੀਓ ਆਪਣੀ 540 ਚੱਕਰ ਰੋਟਾਵੇਟਰ ਤੇ ਜਿਹੜਾ ਚੱਲਦਾ ਸਿੰਪਲ ਆਉਂਦੀ ਆਉਂਦੀ ਹੈਗੀ, ਤੇ ਨਾਲ ਇਹਦੇ ਚ ਆਪਣੀ ਆ ਜਾਂਦੀ ਮਲਟੀ ਸਪੀਡ ਪੀਟੀਓ ਤੇ ਗਰਾਊਂਡ ਪੀਟੀਓ।
ਅੱਛਾ ਜੀ, ਗਰਾਊਂਡ ਪੀਟੀਓ।
ਹਾਂਜੀ, ਜੇ ਆਪਾਂ ਮੰਨ ਲਓ ਗਰਾਊਂਡ ਪੀਟੀਓ ਚਲਾਉਣੀ ਆ, ਫਿਰ ਤਾਂ ਮੰਨ ਲਓ ਆਹ ਜਿਹੜਾ ਗੇਅਰ ਆਪਣਾ ਆਪਾਂ ਦੇਖ ਸਕਦੇ ਆ, ਅੱਗੇ ਨੂੰ ਤਾਂ ਲਾਈਵ ਪੀਟੀਓ ਲੱਗ ਜਾਂਦਾ ਜਦੋਂ ਰੋਟਾਵੇਟਰ ਚੱਲਦਾ, ਪਿੱਛੇ ਨੂੰ ਗਰਾਊਂਡ ਪੀਟੀਓ ਲੱਗ ਜਾਂਦਾ।
ਹਾਂਜੀ ਹਾਂਜੀ, ਹਾਂ ਹਾਂ, ਹਾਂਜੀ। ਅੱਛਾ ਜੀ, ਅੱਛਾ ਜੀ, ਠੀਕ ਹੈ ਜੀ।
ਮੰਨ ਲਓ ਜਿੰਨੇ ਆਪਣੇ ਟਾਇਰ ਘੁੰਮਣਗੇ ਉਨੀ ਨਾਲ ਪੀਟੀਓ ਘੁੰਮੂਗੀ। ਹਾਂਜੀ।
ਅੱਛਾ ਜੀ,
ਤੇ ਜਦੋਂ ਆ ਮਗਰ ਆਪਣਾ ਆ ਜਾਂਦਾ ਗਰਾਊਂਡ ਪੀਟੀਓ, ਫਿਰ ਜਿੰਨੇ ਟਾਇਰ ਘੁੰਮਣਗੇ ਉਨੀ ਪੀਟੀਓ ਘੁੰਮੂਗੀ।
ਠੀਕ ਹੈ ਜੀ, ਠੀਕ ਹੈ ਜੀ।
ਇੱਕ ਆ ਗੇਅਰ ਲੱਗਿਆ ਹੋਇਆ ਨਾਲ, ਇਹਨੂੰ ਜੇ ਆਪਾਂ ਨਿਊਟਰਲ ਕਰਤਾ ਫਿਰ ਆਪਣੀ ਜਿਹੜੀ ਪੀਟੀਓ ਆ ਮਲਟੀ ਸਪੀਡ ਹੋ ਜਾਂਦੀ ਹੈਗੀ।
ਅੱਛਾ ਜੀ,
ਜਿਹੜਾ ਜਦੋਂ ਆਪਾਂ ਗੇਅਰ ਪਾਵਾਂਗੇ ਖੜੇ ਟਰੈਕਟਰ ਤੇ ਆਪਾਂ ਨੂੰ ਉਹੀ ਸਪੀਡ ਮਿਲੂਗੀ ਮਗਰ।
ਠੀਕ ਹੈ ਜੀ।
ਜਿਵੇਂ ਆਪਣੇ ਜਨਰੇਟਰ ਵਗੈਰਾ ਤੇ ਚੱਲਦਾ ਤਾਂ ਖੜੇ 'ਚ ਹੀ ਆਪਣਾ ਘੱਟ ਰੇਸ ਤੇ ਵੀ ਜਿਹੜੀ ਸਪੀਡ ਲੈਣੀ ਆ।
ਉਹੀ ਸਪੀਡ ਮੇ। ਹਾਂਜੀ, ਰੇਸ ਤੇ ਵੀ ਯਾਨੀ ਕਿ ਡੀਜ਼ਲ ਘੱਟ ਖਾਊਗਾ ਇਹ।
ਹਾਂਜੀ ਹਾਂ, ਘੱਟ ਰੇਸ ਤੇ ਵੀ ਚੱਕਰ ਪੂਰੇ ਕਰ ਸਕਦੇ ਆ ਜਿਹੜਾ ਗੇਅਰ ਲਾਉਂਗੇ।
ਠੀਕ ਹੈ ਜੀ। ਇਹ ਨਾ ਅੱਜ ਕੱਲ੍ਹ ਕਿਉਂਕਿ ਆਉਣ ਵਾਲਾ ਸਮਾਂ ਸੁਪਰ ਸੀਡਰ ਦਾ, ਜ਼ਿਆਦਾ ਕਣਕਾਂ ਕੁਣਕਾਂ ਬੀਜਦੇ, ਉੱਥੇ ਇਹਦਾ ਕਿਵੇਂ ਪੂਰੇ ਚੱਕਰ ਬਣਾਉਂਦਾ ਸੁਪਰ ਸੀਡਰ ਤੇ ਐਨ ਵੀ ਟਰੈਕਟਰ ਦਾ ਪੂਰੇ ਕਰਦਾ ਜੀ।
ਹਾਂਜੀ। ਹਾਂਜੀ ਹਾਂ, ਚੱਕਰ ਪੂਰੇ ਕਰਦਾ ਜੀ। ਹਾਂਜੀ, ਮੀਟਰ ਲਾ ਕੇ ਦੇਖਿਆ ਹੋਇਆ ਆਪਣਾ।
ਅੱਛਾ ਜੀ। ਤੇ ਇਹਦਾ ਵੀਰੇ ਪ੍ਰਾਈਸ ਕਿੰਨਾ ਵੀਰੇ?
10,30,000 ਰੁਪਈਆ ਜੀ।
10,30,000 ਔਨ ਰੋਡ, ਕਾਪੀ ਕੂਪੀ ਸਾਰਾ ਕੁਝ ਬਣਾ ਕੇ ਦਿੰਦੇ ਤੁਸੀਂ?
ਹਾਂਜੀ। ਉਹ ਮੈਨੂੰ ਕਨਫਰਮ ਕਰਨਾ ਪੈਣਾ ਭਰਾ ਯਾਰ।
ਕਨਫਰਮ ਕਰਨਾ ਪੈਣਾ।
ਹਾਂਜੀ।
ਅੱਛਾ ਅੱਛਾ, ਚਲੋ। ਵੈਸੇ ਬਾਈ ਟਰੈਕਟਰ ਬਹੁਤ ਸੋਹਣਾ ਇਹ ਵੀ।
ਹਾਂਜੀ, ਆਪਾਂ
ਅਸੀਂ ਮੇਲੇ ਇਹ ਜੇਕਰ ਵੇਖਣ ਆਉਣਾ ਹੋਵੇ ਤਾਂ ਇਹ ਕੀ ਹੈ ਇਹਦਾ ਇੱਥੋਂ ਦਾ ਮਾੜਾ ਜਿਹਾ ਐਡਰੈਸ ਦੇ ਦਿਓ, ਕਿਉਂਕਿ ਮੇਲੇ
ਇਹ ਆਪਣਾ ਹਾਂ ਮਾਘੀ ਦੇ ਮੇਲੇ ਲੱਗਿਆ ਹੋਇਆ ਜੀ, ਆਪਣਾ ਬੱਸ ਸਟੈਂਡ ਦੇ ਕੋਲੇ ਹੀ ਆ ਇਹ।
ਬੱਸ ਸਟੈਂਡ ਕੋਲੇ। ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਕੀ ਨਾਂ ਆਪਣੇ ਵੀਰ ਦਾ ਜਿਨ੍ਹਾਂ ਕੋਲ ਏਜੰਸੀ ਇਹਨਾਂ ਦੀ ਇੱਥੇ ਮੁਕਤਸਰ?
ਇਹ ਰੋਹਿਤ ਫਾਰਮਿੰਗ ਏਜੰਸੀ ਦਾ ਨੇਮ ਹੈ ਜੀ ਆਪਣੀ ਦਾ, ਸੰਜੀਵ ਗੁਪਤਾ ਜੀ ਇਹਦੇ ਓਨਰ ਹੈਗੇ।
ਰੋਹਿਤ ਫਾਰਮਿੰਗ, ਸੰਜੀਵ ਗੁਪਤਾ ਜੀ ਹੋਣ।
ਹਾਂਜੀ, ਇਹਨਾਂ ਦੀਆਂ ਬ੍ਰਾਂਚਾਂ ਚਾਰ ਨੇ, ਇੱਕ ਤਾਂ ਹੋ ਗਈ ਬਠਿੰਡਾ, ਰਾਮਪੁਰਾ, ਮਲੋਟ ਤੇ ਮੁਕਤਸਰ।
ਅੱਛਾ ਜੀ, ਹਾਂਜੀ ਹਾਂਜੀ। ਇਸ ਸਾਲ ਦੇ ਟੌਪ ਮਾਡਲ ਹੈ ਜੀ ਕਿ ਹਜੇ ਹੋਰ ਵੀ ਕੋਈ ਟਰੈਕਟਰ ਹੈ?
ਹਾਂਜੀ ਹਾਂ, ਇਹ ਟੌਪ ਮਾਡਲ 'ਚ ਹੀ ਆ ਜਾਂਦਾ ਜੀ ਆਪਣਾ ਇਸ ਸਾਲ ਦਾ।
ਇਹ Massey ਦਾ ਟੌਪ ਮਾਡਲ ਹੈ, Massey Ferguson.
ਹਾਂਜੀ,
ਇਹ ਆਪਣੇ ਇੰਡੀਆ ਦੀ ਹੈ ਕਿ ਬਾਹਰ ਦੀ?
ਇੰਡੀਆ ਦੀ ਕੰਪਨੀ ਹੈ ਜੀ ਆਪਣੀ।
ਇੰਡੀਆ ਦੀ ਹੈ ਜੀ।
ਹਾਂਜੀ।
ਅੱਛਾ ਜੀ, ਬਹੁਤ ਵਧੀਆ ਟਰੈਕਟਰ ਹੈ ਵੀਰੇ।
ਤੇ ਟਾਇਰ ਵੀ ਇਹਦੇ MRF ਦੇ ਸਾਰੇ, ਹਨਾ ਜੀ?
ਹਾਂਜੀ, ਆਪਣੇ ਹਾਂ, MRF ਦੇ।
ਪਿਛਲੇ ਟਾਇਰ ਕਿੰਨੇ? 13 6 28 ਦੇ ਆ ਜੀ?
ਨਹੀਂ, 14 ਦੇ ਆ ਜੀ। ਹਾਂ, 14 9 28।
14 6 28 ਦੇ ਜੀ।
ਕਈ ਫੀਚਰ ਆ। ਮੰਨ ਲਓ ਜੇ ਆਪਾਂ ਇਹ ਤਾਂ 4 ਵੀਲ ਆ, ਇਹਦਾ ਤਾਂ ਕਰਾਰੋ ਕੰਪਨੀ ਦਾ ਮੂਹਰਲਾ ਹਿੱਸਾ ਜਿਹੜਾ, ਹਾਂ, ਮੰਨ ਲਓ ਇਹ ਇੰਨਾ ਕੁ ਕਾਮਯਾਬ ਆ ਕਿ ਇਹਨੂੰ ਪਾਣੀ 'ਚ ਵੀ ਖੜਾ ਰਹੇ, ਮੰਨ ਲਓ ਟਰੈਕਟਰ 3 ਮਹੀਨੇ ਵੀ ਖੜਾ ਰਹੇ, ਵਿੱਚ ਪਾਣੀ ਨਹੀਂ ਪੈਂਦਾ ਇਹਦੇ।
ਅੱਛਾ ਜੀ, ਕਰਾਰੋ ਕੰਪਨੀ ਦਾ, ਠੀਕ। ਅੱਛਾ, ਗੱਲ ਪਾਣੀ ਨਹੀਂ ਪੈਂਦਾ, ਠੀਕ ਹੈ ਜੀ। ਜੰਗ ਰੇਤ ਵੀ ਆ, ਗਲਦਾ ਵੀ ਨਹੀਂ ਛੇਤੀ ਕਹਿੰਦੇ, ਹਨਾ?
ਹਾਂਜੀ, ਵਿੱਚ ਪਾਣੀ, ਹਾਂ ਹਾਂਜੀ ਹਾਂਜੀ। ਤੇ ਬਾਕੀ ਇਹਦੇ 'ਚ ਹੋਰ ਆ ਇੱਕ ਫੀਚਰ, ਜੇ ਆਪਾਂ ਇਹ 'ਚ 2 ਵੀਲ ਲੈਂਦੇ ਆ, ਉਹਦਾ ਹਿੱਸਾ ਗਾਂਹ ਵੀ ਹੋ ਜਾਂਦਾ, ਪਿਛਾਂਹ ਵੀ ਹੋ ਜਾਂਦਾਗਾ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਮੰਨ ਲਓ ਜੇ ਪਿਛਾਂਹ ਕਰਦੇ ਆਪਾਂ ਤੇ ਥੋੜੇ ਥਾਂ 'ਚ ਮੁੜ ਜਾਂਦਾ ਟਰੈਕਟਰ, ਜੇ ਟਰਾਲੀ ਵਗੈਰਾ ਤੇ ਚੱਲਦਾ ਗਾਂਹ ਕਰਦੇ ਆ, ਘੱਟ ਚੱਕਦਾ ਗਾ।
ਥੋੜੇ ਥਾਂ। ਇਹਦਾ ਵਜਨ ਕਿੰਨਾ ਹੋਊਗਾ, ਆਈਡੀਆ ਕੋਈ ਪਤਾ ਹੋਵੇ?
ਨਹੀਂ, ਇਹਦੇ ਬਾਰੇ ਨਹੀਂ ਨੌਲੇਜ।
ਇਹ ਨਹੀਂ ਵੈਸੇ ਨਾ ਸਪੇਸ ਬਹੁਤ ਘੱਟ ਘੇਰਦਾ ਜੀ, ਹਨਾ? ਬਿਲਕੁਲ ਛੋਟਾ ਜਿਹਾ ਟਰੈਕਟਰ, ਹੁਣ ਜਾਨ 'ਚ ਜ਼ਿਆਦੇ ਹੈ, ਹਨਾ?
ਹਾਂ, ਜਾਣ ਤਾਂ ਸਹੀ।
ਵੀ ਮਤਲਬ ਕਿ ਜਿਵੇਂ ਆਮ ਟਰੈਕਟਰ ਬਾਹਲੇ ਲੰਮੇ ਜਿਹੇ ਬਣਾ ਦਿੰਦੇ ਆ, ਉਹ ਵੀ ਜਿਵੇਂ ਕਿ ਲਾ ਲਓ 911, ਇਹ ਤਾਂ ਮੈਨੂੰ ਐ ਲੱਗਦਾ ਜਿਵੇਂ ਬਿਲਕੁਲ ਬਹੁਤ ਵਧੀਆ ਹਨਾ, ਛੋਟੀ ਜਿਹੀ ਸਪੇਸ ਤੇ।
ਹਾਂਜੀ, ਬਾਕੀ ਸਾਰੇ ਅੱਗੋਂ ਲੈ ਕੇ ਆਪਾਂ ਪਿੱਛੋਂ ਤੱਕ ਫੰਕਸ਼ਨਾਂ ਦੀ ਗੱਲ ਕਰੀਏ ਤਾਂ ਇਹ 'ਚ ਸਾਰੇ ਫੰਕਸ਼ਨ ਆ।
ਅੰਕਲ ਮਾੜਾ ਸਾਈਡ ਤੇ।
ਉਦੋਂ ਬਾਅਦ ਇਹ 'ਚ ਇੰਜਨ ਤੋਂ ਬਾਅਦ 50 HP ਤੋਂ ਬਾਅਦ ਕਲੱਚ ਆ ਜਾਂਦਾ। ਇਹ 'ਚ ਡਾਇਆਫਰਾਮ ਕਲੱਚ ਆ ਜੀ।
ਅੱਛਾ ਜੀ, ਅੱਛਾ ਜੀ, ਅੱਛਾ ਜੀ, ਹਾਂਜੀ ਹਾਂਜੀ, ਠੀਕ ਹੈ ਜੀ।
ਆਹ ਦੇਖੋ, ਨੱਪਣਾ ਬਿਲਕੁਲ ਸੌਖਾ। ਜਿਵੇਂ ਕਹਿੰਦੇ Massey ਦਾ ਕਲੱਚ ਭਾਰਾ ਹੋ ਜਾਂਦਾ, ਉਹ ਦਿੱਕਤ ਇਹਦੇ 'ਚ ਨਹੀਂ ਆਉਂਦੀ ਜੀ। ਇੱਕ Massey ਦਾ ਕਲੱਚ 'ਚ ਸ਼ੁਰੂ ਤੋਂ ਦਿੱਕਤ ਰਹੀ ਆ ਗਈ, ਸਪਰਿੰਗ ਵਾਲਾ ਹੁੰਦਾ ਸੀ, ਇਹ 'ਚ ਪੱਤੀ ਵਾਲਾ ਕਲੱਚ ਆ ਜੀ।
ਹਾਂ, ਚੱਲ ਕਲੱਚ, ਇਹ ਪੱਤੀ ਵਾਲਾ ਕਲੱਚ ਆ ਗਿਆ ਜੀ।
ਹਾਂਜੀ, ਕਹਿੰਦੇ ਪਲੇ ਘਟ ਜਾਂਦੀ ਹੈਗੀ, ਬਾਕੀ ਇਹਦੇ 'ਚ ਉਹ ਪ੍ਰੋਬਲਮ ਵੀ ਨਹੀਂ ਆਉਂਦੀ ਜੀ।
ਅੱਛਾ,
ਉਹ ਤੋਂ ਬਾਅਦ ਇਹਦਾ ਆ ਜਾਂਦਾ ਜਿਹੜਾ ਗੇਅਰ ਬਾਕਸ, fully constant mesh gear box ਆ ਜਾਂਦਾ, ਗੇਅਰ ਪਾਉਣੇ ਸੌਖੇ ਜੀ।
ਹਾਂਜੀ, ਅੱਛਾ ਜੀ,
ਤੇ ਬਾਕੀ ਇਹ ਸਭ ਤੋਂ ਬੈਸਟ ਲਾਈਫ ਆ ਇਹਦੀ। ਤੇ ਮਾਰਕ 4 ਲਿਫਟ ਆ ਜਾਂਦੀ ਹੈਗੀ ਤੇ ਪਲੰਟਰੀ ਵਾਲਾ ਬੈਕ ਐਕਸਲ ਆ ਜਾਂਦਾ ਜੀ।
ਠੀਕ ਹੈ ਜੀ। ਬੈਕ ਐਕਸਲ ਆ ਜਾਂਦਾ, ਤੇਲ ਬ੍ਰੇਕਾਂ 'ਚ ਆ ਗਿਆ ਹਨਾ, ਸਾਰੇ ਤੇਲ 'ਚ ਡੁੱਬੇ ਬ੍ਰੇਕ ਹੈ ਜੀ।
ਹਾਂਜੀ, ਤੇਲ ਬ੍ਰੇਕਾਂ 'ਚ ਆ ਜਾਂਦਾ ਹੈਗਾ। ਹਾਂਜੀ ਹਾਂਜੀ।
ਵੈਸੇ ਅੱਜ ਕੱਲ੍ਹ ਇਹ ਬਹੁਤ ਇਹਦੀ ਮਤਲਬ ਗਰੰਟੀ ਵਾਰੰਟੀ ਦਾ ਕੀ ਹੋਊਗਾ ਜੀ ਤੁਹਾਡੇ?
ਇਹਦੀ ਮੰਨ ਲਓ ਜਿਹੜੀਆਂ ਇਲੈਕਟ੍ਰਿਕ ਚੀਜ਼ਾਂ ਹੁੰਦੀਆਂ, ਸੀਲਾਂ ਵਗੈਰਾ ਦੀ 1 ਸਾਲ ਦੀ ਗਾਰੰਟੀ ਹੁੰਦੀ ਹੈ ਜੀ, ਤੇ ਬਾਕੀ ਇੰਜਨ ਗੇਅਰ ਲਿਫਟ ਦੀ 2 ਸਾਲ ਦੀ ਗਾਰੰਟੀ ਹੁੰਦੀ ਹੈ ਜੀ।
ਅੱਛਾ ਜੀ, 2 ਸਾਲ ਦੀ ਗਰੰਟੀ ਹੈ।
ਹਾਂਜੀ, ਤੇ ਉਸ ਤੋਂ ਬਾਅਦ ਗਾਰੰਟੀ ਐਕਸਟੈਂਡ ਵੀ ਹੋ ਜਾਂਦੀ ਹੁੰਦੀ ਹੈ ਆਪਣੀ ਜੀ।
ਤੇ ਇਹਦਾ ਇੱਥੇ ਇੱਥੇ ਮੁਕਤਸਰ ਆਪਣੇ ਹੈਗੀ ਹੈ ਜੀ ਰਿਪੇਅਰ ਵਗੈਰਾ ਜਾਂ ਉਹਦੀ ਕੋਈ ਗਰੰਟੀ?
ਹਾਂਜੀ ਹਾਂ, ਆਪਣਾ ਬਾਈਪਾਸ ਤੇ ਆ ਜਾਂਦਾ ਜੀ ਸ਼ੋਰੂਮ।
ਕਿੱਥੇ ਹੈ ਜੀ ਉਹ ਤੁਹਾਡਾ? ਬਾਈਪਾਸ ਤੇ ਸ਼ੋਰੂਮ ਆ ਜਾਂਦਾ, ਠੀਕ ਹੈ ਜੀ।
ਹਾਂਜੀ ਹਾਂਜੀ
ਬਹੁਤ ਬਹੁਤ ਧੰਨਵਾਦ ਜੀ, ਟਾਈਮ ਤੁਸੀਂ ਕੱਢਿਆ।
ਹਾਂਜੀ, ਓਕੇ ਭਰਾ।
ਇਹਦੀ ਇੱਕ ਵਾਰ ਪ੍ਰਾਈਸ ਦੱਸ ਦਿਓ ਲਾਸਟ।
10,30,000 ਰੁਪਏ ਜੀ।
10,30,000, 50 horse power tractor Massey ਦਾ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ ਜੀ ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। Thank you, ਧੰਨਵਾਦ ਬਾਈ।
ਠੀਕ ਆ ਭਰਾ।
ਓਕੇ।